ਅਕਸਰ ਹੀ ਰੋਡਾਂ ਦੇ ਉੱਤੇ ਤੇਜ਼ ਰਫ਼ਤਾਰੀ ਕਾਰਨ ਭਿਆਨਕ ਸੜਕ ਹਾਦਸੇ ਹੁੰਦੇ ਨੇ ਤੇ ਹੁਣ ਤੱਕ ਸੜਕ ਹਾਦਸਿਆਂ ਦੇ ਵਿੱਚ ਕਈ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਤਾਂ ਇਸ ਨੂੰ ਲੈ ਕੇ ਅੱਜ ਕੱਲ੍ਹ ਐਕਸੀਡੈਂਟਾਂ ਨੂੰ ਲੈ ਕੇ, ਲੋਕਾਂ ਦੀ ਜਾਨਾਂ ਜਾਣ ਨੂੰ ਲੈ ਕੇ ਨਿਊ ਚੰਡੀਗੜ੍ਹ ਏਰੀਆ ਮਸ਼ਹੂਰ ਹੋ ਚੁੱਕਾ ਹੈ, ਕਿਉਂਕਿ ਰੋਜ਼ਾਨਾ ਕੋਈ ਨਾ ਕੋਈ ਐਕਸੀਡੈਂਟ ਹੋ ਰਿਹਾ, ਜਿਸ ਤੋਂ ਬਾਅਦ ਕਈ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਪਿਛਲੇ ਦਿਨੀ ਇੱਕ ਔਰਤ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਨਿਊ ਚੰਡੀਗੜ੍ਹ ਮੈਕਸ ਰੋਡ ਸੀ, ਜਿੱਥੇ ਕਿ ਮੈਕਸ ਰੋਡ ਦੇ ਉੱਤੇ ਗੱਡੀਆਂ ਟਕਰਾਈਆਂ। ਗੱਡੀਆਂ ਟਕਰਾਉਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਉਸ ਔਰਤ ਨੇ ਦਮ ਤੋੜ ਦਿੱਤਾ। ਤਾਂ ਅੱਜ ਫਿਰ ਇੱਕ ਭਿਆਨਕ ਐਕਸੀਡੈਂਟ ਹੋਇਆ ਹੈ, ਗੱਡੀਆਂ ਟਕਰਾਈਆਂ ਨੇ। ਦੱਸਿਆ ਜਾ ਰਿਹਾ ਕਿ ਕਾਫੀ ਓਵਰ ਸਪੀਡ ਸੀ ਗੱਡੀਆਂ ਦੀ, ਤਾਂ ਕਰਕੇ ਏਅਰ ਬੈਗ ਤੱਕ ਜੇ ਤੁਸੀਂ ਦੇਖੋ ਖੁੱਲ ਚੁੱਕੇ ਨੇ। ਜਿਸ ਤੋਂ ਬਾਅਦ ਇਹ ਤਸਵੀਰਾਂ ਦਿਖਾਵਾਂਗੇ ਦੂਜੇ ਪਾਸੇ ਵੀ। ਤਾਂ ਇਨੋਵਾ ਗੱਡੀ ਹੈ, ਇਨੋਵਾ ਗੱਡੀ ਤੁਸੀਂ ਦੇਖੋ ਪੂਰੀ ਚਕਨਾਚੂਰ ਹੋ ਚੁੱਕੀ ਹੈ। ਮੌਕੇ ਤੇ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜਿਹੜੇ ਇਸ ਕਾਰਾਂ ਨੂੰ, ਗੱਡੀਆਂ ਨੂੰ ਚਲਾ ਰਹੇ ਸੀ, ਉਹਨਾਂ ਦੀ ਹਾਲਤ ਕੀ ਹੈ, ਕਿ ਉਹ ਕਿਤੇ ਗੰਭੀਰ ਤਾਂ ਨਹੀਂ, ਕਿਤੇ ਉਹਨਾਂ ਦੀ ਜਾਨ ਤਾਂ ਨਹੀਂ ਜਾ ਚੁੱਕੀ। ਤਾਂ ਇਸ ਨੂੰ ਲੈ ਕੇ ਪਹਿਲਾਂ ਗੱਡੀ ਦੀ ਹਾਲਤ ਦਿਖਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਇੱਥੇ ਦੇ ਮੌਕੇ ਤੇ ਮੌਜੂਦ ਜਿਨ੍ਹਾਂ ਨੇ ਇਹ ਹਾਦਸਾ ਵੇਖਿਆ ਹੈ, ਤਾਂ ਕਿਸ ਤਰੀਕੇ ਨਾਲ ਹੋਇਆ ਜਾਂ ਕਿਸ ਗੱਡੀ ਦਾ ਕਸੂਰ ਲੱਗ ਰਿਹਾ ਹੈ, ਤਾਂ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਇਹ ਤੁਸੀਂ ਦੇਖੋ ਕਿ ਕਿੰਨੀ ਗੱਡੀ ਦੀ ਸਪੀਡ ਹੋਏਗੀ, ਇਸ ਦੀ ਵੀ, ਦੂਜੀ ਦੀ ਵੀ। ਤਾਂ ਦੋਨੇ ਗੱਡੀਆਂ ਚਕਨਾਚੂਰ ਹੋ ਚੁੱਕੀਆਂ ਨੇ। ਤੁਸੀਂ ਦੋਨੇ ਪਾਸੇ ਦੇਖੋ, ਦੋਨੇ ਪਾਸੇ ਦੇਖੋ ਕਿ ਗੱਡੀ ਦਾ ਤੁਸੀਂ ਦੇਖੋ ਹਾਲਤ ਕੀ ਬਣ ਚੁੱਕੀ ਹੈ। ਏਅਰ ਬੈਗ ਖੁੱਲ ਚੁੱਕੇ ਨੇ, ਸਟੀਅਰਿੰਗ ਟੁੱਟ ਚੁੱਕਾ ਹੈ, ਤਾਂ ਗੱਡੀ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ। ਕਾਫੀ ਹਾਲਤ ਜਿਹੜੀ ਇਹਨੇ ਕਾਰ ਸਵਾਰਾਂ ਦੀ ਹੋਈ ਹੋਵੇਗੀ। ਤੁਸੀਂ ਦੇਖੋ, ਵਿੱਚ ਤੋਂ ਦੇਖੋ ਤੁਸੀਂ ਕੀ ਹਾਲਾਤ ਗੱਡੀ ਦੇ ਹੋ ਚੁੱਕੇ ਨੇ। ਤਾਂ ਇਸੇ ਨੂੰ ਲੈ ਕੇ ਦੂਜੇ ਪਾਸੇ ਵੀ ਮਹਿੰਗੀ ਗੱਡੀ ਜਿਹੜੀ ਕਰੋੜਾਂ ਰੁਪਏ ਦੀ ਕੀਮਤ ਹੈ, ਉਹ ਗੱਡੀ ਤੁਸੀਂ ਦੇਖੋ ਕਿ ਹਾਦਸੇ ਦੇ ਵਿੱਚ ਚਕਨਾਚੂਰ ਹੋਈ ਹੈ। ਤੇ ਨਾਲ ਦੀ ਨਾਲ ਮੌਕੇ ਤੇ ਅਸੀਂ ਖੜੇ ਹਾਂ, ਨਿਊ ਚੰਡੀਗੜ੍ਹ ਦਾ ਓਮੈਕਸ ਰੋਡ ਹੈ ਇਹ, ਜਿਹੜਾ PR7 ਜਿਸ ਨੂੰ ਰੋਡ ਨੂੰ ਬੋਲਿਆ ਜਾਂਦਾ, ਜੋ ਕਿ ਸਨੀ ਇਨਕਲੇਵ ਵੱਲ ਨੂੰ ਜਾਂਦਾ ਹੈ। ਉਸ ਰੋਡ ਦੇ ਉੱਤੇ ਬਹੁਤ ਗੱਡੀਆਂ ਓਵਰ ਸਪੀਡ ਦੇ ਨਾਲ ਚੱਲਦੀਆਂ ਨੇ, ਜਿਸ ਤੋਂ ਬਾਅਦ ਵੱਡੇ ਸੜਕ ਹਾਦਸੇ ਹੁਣ ਤੱਕ ਵਾਪਰੇ ਨੇ। ਤਾਂ ਇਸ ਨੂੰ ਲੈ ਕੇ ਕੁਝ ਨੌਜਵਾਨ ਸਾਡੇ ਨਾਲ ਨੇ ਜਿਨ੍ਹਾਂ ਨੇ ਹਾਦਸਾ ਵੇਖਿਆ ਤਾਂ ਕਿਵੇਂ ਹੋਇਆ। ਤੇ ਜੀ, ਕਿਵੇਂ ਹੋਇਆ ਇਹ ਹਾਦਸਾ? ਜਦੋਂ ਤੁਸੀਂ ਪਹੁੰਚੇ ਹੋ, ਕੀ ਹਾਲਾਤ ਸੀ ਮੌਕੇ ਤੇ ਗੱਡੀਆਂ ਦੇ ਤਾਂ ਇਹਦੇ ਵਿੱਚ ਸਵਾਰ ਜਿਹੜੇ ਡਰਾਈਵਰ ਸੀ?
ਜਿਹੜੇ ਮੈਂ ਤਾਂ ਮਤਲਬ ਬਾਅਦ ਮੇਰੇ ਚਾਚੇ ਦਾ ਮੁੰਡੇ ਨਹੀਂ ਉਰੀ ਤੇ ਇਹ। ਹਾਂਜੀ। ਇਹ ਮਤਲਬ ਗੱਡੀ ਟਰਨ ਲੈ ਰਹੀ ਸੀ। ਇਹ ਪਿੱਛੇ ਤੋਂ ਮਤਲਬ ਇੱਕ ਗੱਡੀਆਂ ਦੋ ਤਿੰਨ ਤੀਆਂ ਇਹ। ਹਾਂਜੀ। ਉਹ ਦੋ ਗੱਡੀਆਂ ਕ੍ਰਾਸ ਹੋ ਗਈਆਂ ਪਿੱਛੇ ਤੀ, ਉਹ ਦੂਜੀ ਗੱਡੀ ਨੇ ਕੱਟ ਮਾਰਿਆ ਤੇ ਜਦ ਇਹ ਗੱਡੀ ਆਉਣ ਲੱਗੀ, ਇਹਨੇ ਦਿਖਿਆ ਨਹੀਂ ਹੈ, ਤਾਂ ਉਹਨੇ ਆਣ ਕੇ ਇੱਕ ਰੰਗ ਤੇ ਵਿੱਚ ਵੱਜੀ ਇਹ।
ਇਹ ਗੱਡੀਆਂ ਕੋਈ ਰੋਂਗ ਸਾਈਡ ਤਾਂ ਨਹੀਂ ਆ ਰਹੀ ਸੀ?
ਨਹੀਂ, ਰੋਂਗ ਸਾਈਡ ਕੋਈ ਨਹੀਂ ਤੇ ਹੈ ਉੱਧਰ ਤੇ ਜੀ, ਪਰ ਉੱਧਰ ਦੂਜੇ ਰੋਡ ਤੋਂ ਆ ਰਹੀ। ਦੇਖੋ, ਇੱਧਰਲੀ ਸਾਈਡ ਪਹੁੰਚ ਗਈ ਗੱਡੀ, ਕਿੰਨੀ ਸਪੀਡ ਮਾ ਆਊਗੀ।
ਇੰਨੀ ਸਪੀਡ ਤੇ ਗੱਡੀ। ਅੱਛਾ, ਜਿਹੜੇ ਇਹਦੇ ਵਿੱਚ ਸਵਾਰ ਸੀ ਗੱਡੀ ਦੇ ਵਿੱਚ ਬੰਦੇ, ਜਿਸ ਤਰੀਕੇ ਨਾਲ ਏਅਰ ਬੈਗ ਤੱਕ ਖੁੱਲ ਗਏ ਨੇ, ਹਾਂਜੀ। ਤਾਂ ਉਹਨਾਂ ਦੀ ਹਾਲਤ ਕੀ ਹੈ? ਉਹ ਗੰਭੀਰ ਨੇ ਜਾਂ ਫਿਰ ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਹੈ ਬੰਦਾ?
ਨਹੀਂ, ਉਸ ਟਾਈਮ ਇੱਥੇ ਹੈ ਨਹੀਂ। ਉਹ ਕਿੱਦਾਂ ਦੀ ਵੀਰੇ?
ਉਹ ਠੀਕ ਹੈ ਜੀ, ਉਹ ਤਾਂ ਲੰਘ ਕੇ ਜਦੋਂ ਦੂਜੀ ਗੱਡੀ।
ਉਹ ਮਤਲਬ ਉਸ ਟਾਈਮ ਆਪਾਂ ਹੈ ਨਹੀਂ ਤੇ ਉਰੇ, ਮੈਂ ਬਾਅਦ ਮਾ ਆਇਆ ਤਾਂ। ਮਤਲਬ ਇਹ ਉਸ ਟਾਈਮ ਜਦ ਇਹ ਗਏ ਤੇ ਸਾਰਿਆਂ ਨੇ ਦੇਖਿਆ, ਇਹ ਕਹਿੰਦੇ ਬਿਲਕੁਲ ਠੀਕ ਤੇ ਉਹ, ਪਰ ਉਹ ਅਗਲਾ ਥੋੜੀ ਇਕੱਠ ਜ਼ਿਆਦਾ ਸੀ, ਅਗਲਾ ਡਰ ਕੇ ਵੀ ਲੰਘ ਜਾਂਦਾ।
ਵੀ ਕੋਈ ਕੁੱਟ ਮਾਰ ਨਾ ਕਰੇ, ਇਹ ਚੀਜ਼ ਕਰਕੇ ਲੰਘ ਜਾਂਦਾ ਅਗਲਾ।
ਅੱਛਾ, ਕਿੰਨੀ ਕੁ ਸਪੀਡ ਲੱਗਦੀ ਹੈ ਬਾਈ ਜੀ, ਕਿੰਨੀ ਕੁ ਸਪੀਡ ਹੋਈ ਗੱਡੀ ਦੀ, ਜਿਸ ਤਰੀਕੇ ਨਾਲ ਦੋਨੇ ਗੱਡੀਆਂ ਚਕਨਾਚੂਰ ਹੋ ਗਈਆਂ, ਬੰਦੇ ਤਾਂ ਇਹ ਲੱਗਦਾ ਕਿ ਬਚੇ ਨਹੀਂ ਹੋਣੇ ਜਿਸ ਤਰੀਕੇ ਨਾਲ ਹਾਲਾਤ ਦਿਖ ਰਹੇ।
ਸਰ, ਤੁਹਾਨੂੰ ਪਤਾ ਹੀ ਹੈ ਜੀ, ਸਾਰੀ ਗੱਡੀ ਇਲੈਕਟ੍ਰੋਨਿਕ ਹੈ, ਜਦ ਹਿੱਟ ਕਰਦੀ ਹੈ ਜਦੇ ਰੁਕ ਜਾਂਦੀ ਹੈ। ਤੁਸੀਂ ਆਪ ਦੇਖ ਲਓ ਉੱਥੋਂ ਕਿੱਥੇ ਤੱਕ ਆ ਗਈ, ਇਹਦਾ ਮਤਲਬ ਗੱਡੀ ਤੇਜ਼ ਹੀ ਹੈ, ਬਹੁਤ ਤੇਜ਼ ਸੀਗੀ।
ਗੱਡੀ ਦੇ ਵਿੱਚ ਕਿੰਨੇ ਕੁ ਬੰਦੇ ਸਵਾਰ ਸੀ ਦੋਨਾਂ ਗੱਡੀਆਂ 'ਚ, ਕੁਝ ਪਤਾ ਲੱਗਿਆ ਕੁਛ?
ਨਹੀਂ ਜੀ, ਇਹ ਤਾਂ ਦਿਖੇ ਨਹੀਂ, ਗੱਡੀ ਤੇਜ਼ ਬਹੁਤ ਸੀ ਜੀ।
ਅੱਛਾ ਜੀ।
ਪਰ ਇੱਥੋਂ ਜਾਂਦੇ ਦੇਖਿਆ ਦੋ ਬੰਦੇ ਜੀ ਸਾਹਮਣੇ ਗੋਲ ਗੱਪਿਆਂ ਵਾਲਾ।
ਐਂਬੂਲੈਂਸ ਲੈ ਗਏ?
ਨਹੀਂ ਨਹੀਂ, ਉਹ ਤਾਂ ਦੂਜੀ ਗੱਡੀ 'ਚ, ਨਾਲ ਦੀ ਗੱਡੀ 'ਚ ਬੈਠ ਕੇ ਭੱਜ ਗਏ ਜੀ।
ਨਾਲ ਦੀ ਗੱਡੀ ਭੱਜ ਗਈ?
ਹਾਂਜੀ ਹਾਂ।
ਕਿਹੜੀ ਗੱਡੀ ਵਾਲੇ, ਇਹ ਵਾਲੇ?
ਹਾਂਜੀ ਹਾਂ, ਇਹ ਜੀ ਵੈਗਨ ਵਾਲੇ, ਉਹ ਤਾਂ ਦੂਜੇ ਨੂੰ, ਹਾਂ, ਉਹਨਾਂ ਨੂੰ ਉਹ ਲੈ ਕੇ ਗਏ, ਉਹਨਾਂ ਦੇ ਸੱਟਾਂ ਵੱਜੀਆਂ।
ਜੀ ਵੈਗਨ ਵਾਲੇ। ਉਹ ਦੂਜੇ ਵਾਲੇ ਸੱਟਾਂ ਵੱਜੀਆਂ ਉਹਨਾਂ ਦੀ? ਉਹਨਾਂ ਦੇ ਨਾਲ ਦਾ ਬੰਦਾ ਹੈ ਕੋਈ?
ਉਹਨਾਂ ਦੇ ਨਾਲ ਤਾਂ ਉਹ ਮੁੰਡਾ ਖੜਾ ਜੀ ਉੱਥੇ ਇੱਕ, ਉਹਨਾਂ ਨੇ ਆਪਣਾ ਮੁੰਡਾ ਖੜਾਇਆ ਹੋਇਆ।
ਅੱਛਾ, ਤਾਂ ਬਿਲਕੁਲ ਦੇਖੋ ਪੁਲਿਸ ਅਧਿਕਾਰੀ ਮੌਕੇ ਜਾਂਚ ਕਰ ਰਹੇ ਨੇ, ਗੱਡੀਆਂ ਦੇ ਨੰਬਰ ਨੋਟ ਕੀਤੇ ਜਾ ਰਹੇ ਨੇ। ਦੂਜੇ ਪਾਸੇ ਕੌਣ ਗੱਡੀ ਦਾ ਮਾਲਕ ਹੈ, ਕਿਸ ਤਰੀਕੇ ਨਾਲ ਹਾਦਸਾ ਹੋਇਆ ਹੈ, ਤਾਂ ਪੂਰੀ ਗੱਲਬਾਤ ਅਸੀਂ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਨਾਲ ਤੁਸੀਂ ਦੇਖੋ ਪੁਲਿਸ ਪਹਿਲਾਂ ਪੂਰੀ ਤਫਤੀਸ਼ ਕਰ ਰਹੀ ਹੈ ਕਿ ਆਖਿਰ ਕਸੂਰ ਕਿਸ ਦਾ ਹੈ, ਕਿਸ ਗੱਡੀ ਨੇ ਆਣ ਕੇ ਹਿੱਟ ਕੀਤਾ ਹੈ ਜਾਂ ਕਿਹੜੀ ਗੱਡੀ ਕਿੰਨੇ ਸਪੀਡ ਤੇ ਸੀ, ਕਿਉਂਕਿ ਅੱਜ ਕੱਲ੍ਹ ਤਾਂ ਇਸ ਤਰੀਕੇ ਯੰਤਰ ਬਣ ਚੁੱਕੇ ਨੇ ਕਿ ਗੱਡੀਆਂ ਦੀ ਸਪੀਡ ਵੀ ਜਿਹੜੀ ਪਤਾ ਲੱਗ ਸਕਦੀ ਹੈ ਕਿ ਕਿੱਥੇ ਮੀਟਰ, ਕਿਉਂਕਿ ਮੀਟਰ ਉਸ ਜਗ੍ਹਾ ਉੱਤੇ ਖੜ੍ਹ ਜਾਂਦਾ ਜਿਸ ਜਗ੍ਹਾ ਉੱਤੇ ਗੱਡੀ ਸਪੀਡ ਤੇ ਹੋਏਗੀ। ਤਾਂ ਇਸ ਨੂੰ ਲੈ ਕੇ ਹੁਣ ਮੌਕੇ ਤੇ ਪੁਲਿਸ ਅਧਿਕਾਰੀ ਜਾਂਚ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੀ ਜਿਸ ਤਰੀਕੇ ਨਾਲ ਰੋਜ਼ਾਨਾ ਇੱਥੇ ਐਕਸੀਡੈਂਟ ਹੁੰਦੇ ਨੇ, ਪਿਛਲੇ ਦਿਨੀ ਮੇਰੇ ਖਿਆਲ ਜਿਹੜੇ ਅੰਬਿਕਾ ਦੇ ਸਾਹਮਣੇ ਵੀ ਹੋਇਆ ਐਕਸੀਡੈਂਟ, ਇੱਕ ਔਰਤ ਦੀ ਜਾਨ ਚਲੇ ਗਈ, ਤਾਂ ਕੱਲ੍ਹ ਇੱਕ ਵੱਡਾ ਧਰਨਾ ਵੀ ਲੱਗਣ ਜਾ ਰਿਹਾ ਦੱਸਿਆ ਜਾ ਰਿਹਾ ਕਿ ਰੋਡ ਨੂੰ ਲੈ ਕੇ, ਤਾਂ ਕਿਵੇਂ ਦੀ ਤਿਆਰੀਆਂ ਧਰਨੇ ਨੂੰ ਲੈ ਕੇ, ਤਾਂ ਕਿੰਨੇ ਕੁ ਐਕਸੀਡੈਂਟ ਜਿਹੜੇ ਰੋਜ਼ਾਨਾ ਤੁਹਾਨੂੰ ਲੱਗ ਰਹੇ ਨੇ ਇੱਥੇ ਹੁੰਦੇ ਨੇ?
ਨਹੀਂ, ਧਰਨੇ ਦੀਆਂ ਪੂਰੀਆਂ ਤਿਆਰੀਆਂ। ਧਰਨੇ ਦਾ ਕਾਰਨ ਇਹੀ ਹੈ ਕਿਉਂਕਿ ਗਮਾਡਾ ਦੇਖੋ ਰੋਡ ਹੈ, ਉਹ ਸਿੰਗਲ ਰੋਡ ਚੱਲ ਰਿਹਾ, ਜਦ ਕਿ ਉੱਥੇ ਜੇ ਐਕਸੀਡੈਂਟ ਹੋ ਵੀ ਜਾਂਦਾ, ਕਿ ਡੈਥ ਹੁੰਦੀ ਹੈ, ਤਾਂ ਗਲਤੀ ਗੱਡੀ ਵਾਲੇ ਦੀ, ਜਦ ਕਿ ਉਹ ਗੌਰਮੈਂਟ ਦੀ ਗਲਤੀ ਆ ਉਹ। ਉਹਦੇ ਵਿੱਚ ਗਮਾਡਾ ਦੀ ਗਲਤੀ ਹੈ ਕਿ ਉਹ ਰੋਡ ਕ੍ਰਾਸ ਕਰਨਾ ਚਾਹੀਦਾ। ਉਹ ਸਿੰਗਲ ਰੋਡ ਚੱਲ ਰਿਹਾ, ਉਹ ਡਬਲ ਰੋਡ ਹੈ, ਰੋਡ ਬਣਿਆ ਵਾ, ਉਹਨੂੰ ਰੋਡ ਥੋੜ੍ਹੇ ਬਹੁਤੇ ਟੁੱਟਿਆ ਵਾ, ਉਹਦੀ ਮੁਰੰਮਤ ਕਰਕੇ ਰੋਡ ਚਾਲੂ ਹੋ ਸਕਦਾ ਹੈ।
ਅੱਛਾ, ਤੇ ਜੀ ਜਿਸ ਤਰੀਕੇ ਨਾਲ ਦੱਸਿਆ ਰਿਹਾ ਕਿ ਸਟੇ ਵੀ ਹੈ ਉਸ ਰੋਡ ਦੇ ਉੱਤੇ, ਤਾਂ ਕਰਕੇ ਗਮਾਡਾ ਵਾਲੇ ਕਹਿ ਰਹੇ ਕਿ ਅਸੀਂ ਬਣਾ ਨਹੀਂ ਪਾ ਰਹੇ, ਪਰ ਸਟੇ ਜ਼ਰੂਰੀ ਹੈ ਜਾਂ ਫਿਰ ਲੋਕਾਂ ਦੀ ਜਾਨ ਜ਼ਰੂਰੀ ਹੈ? ਕਿਆ ਲੱਗਦਾ ਕਿ ਜਿਹੜੇ ਬੰਦਿਆਂ ਕਰਕੇ ਜਾਨ ਜਾਂਦੀ ਹੈ ਉਹਨਾਂ ਦੇ ਖਿਲਾਫ ਕੋਈ ਮਾਮਲਾ ਦਰਜ ਹੋਣਾ ਚਾਹੀਦਾ ਹੈ?
ਦੇਖੋ ਕਿੰਨੇ ਹਾਦਸੇ ਹੁੰਦੇ, ਬੰਦੇ ਦੇ ਉੱਪਰ ਨੂੰ ਸਟੇ ਤਾਂ ਨਹੀਂ ਹੈ।
ਮੌਕੇ ਤੇ ਤਸਵੀਰਾਂ ਦੇਖੋ ਤੁਸੀਂ ਕਿ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਗੱਡੀ ਦੀ, ਕਿਸੇ ਤਰੀਕੇ ਦਾ ਕੋਈ ਨਸ਼ਾ ਤਾਂ ਨਹੀਂ ਕਰ ਰੱਖਿਆ ਸੀ ਗੱਡੀ ਮਾਲਕ ਨੇ। ਦੂਜੇ ਪਾਸੇ ਗੱਲਬਾਤ ਹੀ ਕਰਨ ਦੀ ਕੋਸ਼ਿਸ਼ ਕਰਾਂਗੇ, ਸੀਨੀਅਰ ਅਫਸਰ ਸਾਡੇ ਨਾਲ ਨੇ। ਸਰ, ਜਿਹੜਾ ਇਹ ਐਕਸੀਡੈਂਟ ਹੋਇਆ ਬੜਾ ਭਿਆਨਕ ਐਕਸੀਡੈਂਟ ਹੋਇਆ, ਤਾਂ ਮੌਕੇ ਤੇ ਕੀ ਹਾਲਾਤ ਨੇ, ਜੋ ਵਿੱਚ ਗੱਡੀ ਸਵਾਰ ਸੀ ਉਹਨਾਂ ਦੀ ਹਾਲਤ ਕੀ ਹੈ, ਜਿਸ ਤਰੀਕੇ ਨਾਲ ਗੱਡੀਆਂ ਵੱਜੀਆਂ ਨੇ?
ਉਹ ਜਿਹੜੀ ਹਾਲਤ ਉਹਦੀ ਠੀਕ ਹੈ, ਹਸਪਤਾਲ 'ਚ ਪੱਟੀ ਕਰਾ ਰਿਹਾ, ਮਾਮੂਲੀ ਸੱਟ ਲੱਗੀ ਹੈ ਉਹਦੇ।
ਹਾਂਜੀ।
ਤੇ ਹਾਲਾਤ ਬਾਕੀ ਜਿਹੜੇ ਤੁਹਾਡੇ ਸਾਹਮਣੇ ਹੀ ਨੇ। ਤੇ ਬਾਕੀ ਇਹਦਾ ਹਜੇ ਇਹਦੀ ਚਾਬੀ ਮਿਲੀ ਨਹੀਂ, ਪਤਾ ਕਰਦੇ ਹਾਂ ਵੀ ਕੌਣ ਚਲਾਉਂਦਾ ਸੀਗਾ। ਤੇ ਦੇਖਦੇ ਹਾਂ ਮੌਕੇ ਤੇ ਵੀਡੀਓ ਵੀ ਦੇਖਦੇ ਹਾਂ ਆਲੇ ਦੁਆਲੇ ਵੀ ਕੌਣ ਚਲਾਉਂਦਾ ਸੀਗਾ, ਉਹਨੂੰ ਪੁੱਛਦੇ ਹਾਂ ਉਹ।
ਕੋਈ ਸੀਸੀਟੀਵੀ ਦੇਖੀ ਜਾ ਰਹੀ ਹੈ ਸਰ?
ਹਾਂਜੀ, ਤੇ ਉਹਦਾ ਇਹਦਾ ਆ ਰਿਹਾ ਮੈਨੇਜਰ, ਉਹ ਦੱਸਦਾ ਕਿ 5-7 ਮਿੰਟ 'ਚ ਕਹਿੰਦਾ ਮੈਂ ਆ ਰਿਹਾ।
ਲੱਗਦਾ ਕਾਫੀ ਸਪੀਡ ਹੋਏਗੀ ਜਿਸ ਤਰੀਕੇ ਨਾਲ ਗੱਡੀਆਂ ਏਅਰ ਬੈਗ ਤੱਕ ਖੁੱਲ੍ਹ ਗਈਆਂ ਨੇ, ਗੱਡੀ ਚਕਨਾਚੂਰ ਹੋ ਚੁੱਕੀਆਂ ਜੀ।
ਹਾਂ, ਸਪੀਡ ਤਾਂ ਜ਼ਿਆਦਾ ਹੀ ਹੈ। ਹਾਂਜੀ ਹਾਂਜੀ, ਸਪੀਡ ਕਾਫੀ ਲੱਗਦੀ ਸੀ ਦੇਖੋ।
ਤਾਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਇਹਨਾਂ ਦੇ ਖਿਲਾਫ?
ਉਹ ਆਉਂਦਾ ਮਦਈ, ਜਿਹਦੀ ਇਨੋਵਾ ਗੱਡੀ ਸੀਗੀ, ਉਹਨੂੰ ਪੁੱਛ ਕੇ ਅਗਲੀ ਕਾਰਵਾਈ ਲਿਆਉਂਦੇ ਆ।
ਕੋਈ ਪਤਾ ਲੱਗਿਆ ਕਿੱਥੇ ਦੀ ਗੱਡੀਆਂ?
ਇਹ ਗੱਡੀਆਂ ਨਹੀਂ ਹਜੇ ਤਾਂ ਉੱਥੇ 70 ਸੈਕਟਰ ਕਹਿੰਦੇ ਆ ਜਿਹੜਾ ਆਹ, ਉੱਥੇ ਦੀ ਹੈ ਗੱਡੀ, ਉਹ ਦੂਜੀ ਇੱਥੇ ਸੰਟਕ ਦੀ।
ਸੰਟੈਕ ਦੀ।
ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ, ਮੌਕੇ ਤੇ ਸੀਨੀਅਰ ਅਧਿਕਾਰੀ ਨੇ ਜਿਨ੍ਹਾਂ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਜਿਸ ਤਰੀਕੇ ਨਾਲ ਹਾਲਾਤ ਹੋ ਚੁੱਕੇ ਨੇ ਕਿ ਇਸ ਰੋਡ ਦੇ ਉੱਤੇ ਕੋਈ ਨਾ ਕੋਈ ਰੋਜ਼ਾਨਾ ਐਕਸੀਡੈਂਟ ਹੋ ਰਿਹਾ, ਜਿਹਦੇ ਕਾਰਨ ਕਾਫੀ ਲੋਕਾਂ ਦੀ ਹੁਣ ਤੱਕ ਜਾਨ ਜਾ ਚੁੱਕੀ ਹੈ। ਤਾਂ ਕੱਲ੍ਹ ਇੱਕ ਵੱਡਾ ਧਰਨਾ ਰੋਡਾਂ ਨੂੰ ਲੈ ਕੇ ਹੀ ਲੱਗਣ ਜਾ ਰਿਹਾ ਹੈ, ਜਿੱਥੇ ਕਿ ਜਿਨ੍ਹਾਂ ਰੋਡਾਂ ਦੇ ਕਾਰਨ ਲੋਕਾਂ ਦੀ ਜਾਨਾਂ ਗਈਆਂ ਨੇ ਜਾਂ ਫਿਰ ਐਕਸੀਡੈਂਟ ਹੋ ਰਹੇ ਨੇ, ਉਹਨਾਂ ਰੋਡਾਂ ਨੂੰ ਠੀਕ ਕਰਵਾਉਣ ਵਾਸਤੇ ਪ੍ਰਸ਼ਾਸਨ ਦੇ ਖਿਲਾਫ ਕੱਲ੍ਹ ਹੱਲਾ ਬੋਲ ਪ੍ਰਦਰਸ਼ਨ ਜਿਹੜਾ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਹੋਣ ਜਾ ਰਿਹਾ ਹੈ। ਦੇਖਦੇ ਹਾਂ ਕਿ ਉਸ ਤੋਂ ਬਾਅਦ ਕਿੰਨਾ ਪ੍ਰਸ਼ਾਸਨ ਜਾਗਦਾ ਹੈ, ਕਿਉਂਕਿ ਅੱਜ ਫਿਰ ਇੱਕ ਕੋਈ ਨਾ ਕੋਈ ਜਾਨ ਕਿਸੇ ਬੰਦੇ ਚਲੇ ਜਾਣੀ ਸੀ। ਪਰ ਦੱਸਿਆ ਜਾ ਰਿਹਾ ਕਿ ਗੱਡੀਆਂ ਦਾ ਜਿਹੜਾ ਹਾਦਸਾ ਹੋਇਆ, ਏਅਰ ਬੈਗ ਤੱਕ ਜਿਹੜੀ ਇੰਨੀ ਵੱਡੀ ਗੱਡੀਆਂ ਦੇ ਖੁੱਲ੍ਹ ਗਏ ਨੇ, ਤਾਂ ਕਾਫੀ ਜਿਹੜੀ 100-150 ਸਪੀਡ ਮੰਨ ਸਕਦੇ ਹਾਂ ਕਿ ਇਸ ਰੋਡ ਦੀ ਹੋਏਗੀ। ਇਹ ਰੋਡ ਜਿਹੜਾ ਸਿੱਧਾ ਜੇ ਆਪਾਂ ਦਿਖਾਈਏ ਤੁਹਾਨੂੰ ਖਰੜ ਨੂੰ ਜਾ ਰਿਹਾ ਹੈ, ਤਾਂ ਦੂਜੇ ਪਾਸੇ ਸਨੀ ਇਨਕਲੇਵ ਖਰੜ ਤੋਂ ਨਿਊ ਚੰਡੀਗੜ੍ਹ ਮੈਕਸ ਵਾਲੇ ਪਾਸੇ ਆ ਰਿਹਾ। ਮੈਕਸ ਦੇ ਚੌਂਕ ਤੇ ਬਿਲਕੁਲ ਨਜ਼ਦੀਕ ਇਹ ਜਿਹੜਾ ਵਾਪਰਿਆ ਹੈ ਹਾਦਸਾ, ਜਿੱਥੇ ਕਿ ਸਿੱਧੂ ਕਾਰ ਵਾਸ਼ ਹੈ, ਸਿੱਧੂ ਕਾਰ ਵਾਸ਼ ਦੇ ਨਜ਼ਦੀਕ ਜਿਹੜਾ ਹਾਦਸਾ ਵਾਪਰਿਆ ਰੋਡ ਦੇ ਉੱਤੇ। ਤਾਂ ਹੁਣ ਗੱਡੀਆਂ ਦੇ ਮਾਲਕਾਂ ਦਾ ਪਤਾ ਕੀਤਾ ਜਾ ਰਿਹਾ ਹੈ ਕਿਵੇਂ ਐਕਸੀਡੈਂਟ ਹੋਇਆ, ਗਲਤੀ ਕਿਸ ਦੀ ਹੈ, ਪੂਰੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।